ਆਪਣਾ ਨਾਮ ਦੱਸ ਦੇ, ਆਪਣੀ ਵਾਰਡ ਦੇ ਕਿਹੜੇ ਇਲਾਕੇ 'ਚ?
ਮੈਂ ਐਡਵੋਕੇਟ ਲਖਵਿੰਦਰ ਸਿੰਘ ਰਿਆੜ, ਵਾਰਡ ਨੰਬਰ 80 ਤੋਂ ਆਮ ਆਦਮੀ ਪਾਰਟੀ ਵੱਲੋਂ ਕੰਟੈਸਟ ਕਰ ਰਿਹਾ ਤੇ ਅੱਜ ਅਸੀਂ ਆਪਣੇ ਸਾਰੇ ਟੀਮ ਦੇ ਨਾਲ ਫਾਰਮ ਫਿਲ ਕਰਨ ਆਏ ਸੀ ਤੇ ਬੜੇ ਵਧੀਆ ਤਰੀਕੇ ਨਾਲ ਸਾਡੇ ਹੋ ਗਏ ਆ। ਤੇ ਤੁਹਾਡੇ ਜਰੀਏ ਮੈਂ ਆਪਣੇ ਵਾਰਡ ਵਾਸੀਆਂ ਨੂੰ, ਵੋਟਰ ਵਾਸੀਆਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਤੁਹਾਡੇ ਉੱਪਰ ਐਮਐਲਏ ਤੁਹਾਡਾ ਹੈਗਾ ਆਮ ਆਦਮੀ ਪਾਰਟੀ ਦਾ, ਇਸ ਤਰ੍ਹਾਂ ਹੀ ਥੱਲੇ ਕੌਂਸਲਰ ਵੀ ਆਪਣੇ ਬਣਾਓ ਕਿ ਜਿਹੜਾ ਅਸੀਂ ਵਾਰਡ ਦੀ ਡਿਵੈਲਪਮੈਂਟ ਕਰਾ ਸਕੀਏ, ਵਧੀਆ ਤਰੀਕੇ ਨਾਲ ਕਰਾ ਸਕੀਏ। ਇਹਦੇ ਨਾਲ ਮੈਂ ਦੱਸਣਾ ਚਾਹਾਂਗਾ ਕਿ ਜਦੋਂ ਵੀ ਤੁਸੀਂ ਸਾਨੂੰ ਯਾਦ ਕਰਦੇ ਹੋ, ਅਸੀਂ 24 ਘੰਟੇ ਤੁਹਾਡੇ ਲਈ ਹਾਜ਼ਰ ਰਵਾਂਗੇ। ਇੱਕ ਤੁਹਾਡੀ ਕਾਲ ਤੇ ਮੇਰੀ ਟੀਮ ਤੇ ਮੈਂ ਖੁਦ ਤੁਹਾਡੇ ਕੋਲ ਪਹੁੰਚਿਆ ਕਰਾਂਗਾ। ਨਾਲ ਤੁਸੀਂ ਜਿਤਾਉਂਦੇ ਹੋ, ਤੁਹਾਨੂੰ ਕਾਉਂਸਲਰ ਤੇ ਇੱਕ ਮਿਲਣਾ ਹੀ ਮਿਲਣਾ, ਨਾਲ ਤੁਹਾਨੂੰ ਇੱਕ ਐਡਵੋਕੇਟ ਜਿਹੜਾ ਉਹ ਫ੍ਰੀ ਮਿਲ ਜਾਏਗਾ। ਉਹਦੀ ਵੀ ਤੁਹਾਨੂੰ ਪੂਰੀ ਲੀਗਲ ਹੈਲਪ ਤੇ ਮਿਲੇਗੀ ਤੇ ਜਿੱਥੇ ਵੀ ਲੋੜ ਪਏਗੀ, ਅਸੀਂ ਤੁਹਾਡੇ ਲਈ ਸਟੈਂਡ ਕਰਿਆ ਕਰਾਂਗੇ। ਜਿਹੜੇ ਵੀ ਵਾਰਡ ਦੇ ਇਸ਼ੂ ਹੋਣਗੇ, ਟਾਈਮ ਰਹਿੰਦੇ ਅਸੀਂ ਕੰਪਲੀਟ ਕਰਾਂਗੇ। ਧੰਨਵਾਦ।